ਹੁਣੇ-ਹੁਣੇ ਆਈ ਰਾਜਵੀਰ Jawanda ਨੂੰ ਲੈ ਕੇ ਵੱਡੀ ਖਬਰ, ਜਾਰੀ ਹੋਇਆ Medical Bulletin, ਹੋਏ ਵੱਡੇ ਖੁਲਾਸੇ। ਪਲੀਜ਼ ਚੰਕ ਤੋਂ ਬਾਅਦ, ਦੋਨੋਂ ਚੰਕਸ ਤੋਂ ਬਾਅਦ ਫੋਟੋਆਂ ਜ਼ਰੂਰ ਲਾ ਦਿਓ ਰਾਜਵੀਰ Jawanda ਦੀਆਂ, ਚੰਕ ਤੋਂ ਬਾਅਦ ਵਿਊ ਸ਼ੁਰੂ ਕਰ ਲਿਓ। ਜੀ ਹਾਂ, ਹਰ ਰੋਜ਼ ਫੋਰਟਿਸ ਹਸਪਤਾਲ ਦੇ ਵੱਲੋਂ ਰਾਜਵੀਰ Jawanda ਦੀ ਸਿਹਤ ਨੂੰ ਲੈ ਕੇ Medical Bulletin ਜਾਰੀ ਕੀਤਾ ਜਾਂਦਾ ਹੈ। ਅੱਜ ਵੀ Medical Bulletin ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਕਈ ਵੱਡੇ ਖੁਲਾਸੇ ਹੋਏ ਨੇ। ਜੋ ਫੋਰਟਿਸ ਹਸਪਤਾਲ ਨੇ ਪਹਿਲਾਂ ਜਾਣਕਾਰੀ ਨਹੀਂ ਦਿੱਤੀ ਸੀ, ਉਹ ਇਸ ਵਾਰ ਅੱਜ ਦੇ Medical Bulletin ਦੇ ਵਿੱਚ ਦਿੱਤੀ ਗਈ ਹੈ। ਦਰਅਸਲ ਪੰਜਾਬੀ ਗਾਇਕ ਰਾਜਵੀਰ Jawanda ਫੋਰਟਿਸ ਹਸਪਤਾਲ ਦੇ ਵਿੱਚ ਵੈਂਟੀਲੇਟਰ ਤੇ ਨੇ। ਉਹਨਾਂ ਨੇ ਕਿਹਾ ਕਿ ਹਜੇ ਕੁਝ ਸਮੇਂ ਤੱਕ ਉਹਨਾਂ ਨੂੰ ਵੈਂਟੀਲੇਟਰ ਦੀ ਜ਼ਰੂਰਤ ਪੈਂਦੀ ਰਹੇਗੀ, ਉਹ ਵੈਂਟੀਲੇਟਰ ਤੇ ਹੀ ਰਹਿਣਗੇ ਕਾਫੀ ਸਮਾਂ, ਜਦੋਂ ਤੱਕ ਅੱਗੇ ਸਥਿਤੀ ਜਿਹੜੀ ਆ ਉਹ ਸਾਫ਼ ਨਹੀਂ ਆ ਜਾਂਦੀ। ਉਹਨਾਂ ਦੀ ਨਿਊਰੋਲੋਜੀਕਲ ਸਥਿਤੀ ਨਾਜ਼ੁਕ ਬਣੀ ਹੋਈ ਹੈ, ਦਿਮਾਗ ਦੀ ਗਤੀਵਿਧੀ ਘੱਟ ਹੈ। ਡਾਕਟਰੀ ਇਲਾਜ ਤੋਂ ਬਾਅਦ ਵੀ ਕੋਈ ਜ਼ਿਆਦਾ ਮਹੱਤਵਪੂਰਨ ਜਾਂ ਕੋਈ ਵੱਡਾ ਸੁਧਾਰ ਉਹਨਾਂ ਦੀ ਸਿਹਤ ਦੇ ਵਿੱਚ ਦਿਖਾਈ ਨਹੀਂ ਦੇ ਰਿਹਾ। ਤੁਹਾਨੂੰ ਦੱਸ ਦਈਏ ਕਿ ਦਿਮਾਗ ਦੇ ਐਮ ਆਰ I scan ਦੇ ਵਿੱਚ ਹਾਈਪੋਕਸਿਕ ਤਬਦੀਲੀਆਂ ਦਿਖਾਈ ਦਿੱਤੀਆਂ ਨੇ, ਜੋ ਕਿ ਪ੍ਰਾਇਮਰੀ ਸੈਂਟਰ ਦੇ ਵਿੱਚ ਦਿੱਤੇ ਗਏ ਸੀ ਪੀ ਆਰ ਦੇ ਸੈਕੰਡਰੀ ਹਨ। ਰੀੜ੍ਹ ਦੀ ਹੱਡੀ ਦੇ ਐਮ ਆਰ I ਨੇ ਸਰਵਾਈਕਲ ਅਤੇ ਡੋਰਸਲ ਖੇਤਰਾਂ ਨੂੰ ਵਿਆਪਕ ਨੁਕਸਾਨ ਦਾ ਖੁਲਾਸਾ ਕੀਤਾ, ਯਾਨੀ ਕਿ ਉਹਨਾਂ ਦੀ ਜੋ ਰੀੜ੍ਹ ਦੀ ਹੱਡੀ ਹੈ ਉਸ ਨੂੰ ਜ਼ਿਆਦਾ ਨੁਕਸਾਨ ਪਹੁੰਚਿਆ, ਜਿਸ ਦੇ ਨਤੀਜੇ ਵਜੋਂ ਇਹਨਾਂ ਅੰਗਾਂ ਦੇ ਵਿੱਚ ਡੂੰਘੀ ਕਮਜ਼ੋਰੀ ਪੈ ਗਈ ਹੈ ਤੇ ਰਾਜਵੀਰ Jawanda ਨੂੰ ਲੰਮੇ ਸਮੇਂ ਤੱਕ ਵੈਂਟੀਲੇਟਰ ਦੀ ਜ਼ਰੂਰਤ ਹੈ। ਉਹ ਲੰਮੇ ਸਮੇਂ ਤੱਕ ਵੈਂਟੀਲੇਟਰ ਦੀ ਸਹਾਇਤਾ ਤੇ ਰਹਿਣਗੇ। ਤਾਂ ਇਹ Medical Bulletin ਦੇ ਵਿੱਚ ਸਾਫ਼ ਕਰ ਦਿੱਤਾ ਗਿਆ ਕਿ ਉਹਨਾਂ ਦੀ ਸਥਿਤੀ, ਉਹਨਾਂ ਦਾ ਜੋ ਸਿਹਤ ਦੇ ਵਿੱਚ ਸੁਧਾਰ ਹੈ ਉਹ ਥੋੜਾ ਜ਼ਰੂਰ ਹੋਇਆ, ਪਰ ਉਸ ਹਿਸਾਬ ਦੇ ਨਾਲ ਹਜੇ ਸੁਧਾਰ ਨਹੀਂ ਹੋਇਆ ਕਿ ਕਿਹਾ ਜਾ ਸਕੇ ਕਿ ਉਹਨਾਂ ਨੂੰ ਵੈਂਟੀਲੇਟਰ ਤੋਂ ਹਟਾ ਦਿੱਤਾ ਜਾਵੇਗਾ, ਉਤਾਰ ਦਿੱਤਾ ਜਾਵੇਗਾ। ਵੈਂਟੀਲੇਟਰ ਤੇ ਉਹ ਲੰਮੇ ਸਮੇਂ ਤੱਕ ਰਹਿ ਸਕਦੇ ਨੇ। ਇਹ ਅੱਜ ਦੇ Medical Bulletin ਦੇ ਵਿੱਚ ਸਾਫ਼ ਕਰ ਦਿੱਤਾ ਗਿਆ, ਕਲੀਅਰ ਕਰ ਦਿੱਤਾ ਗਿਆ। ਰਾਜਵੀਰ Jawanda ਦਾ ਬੱਦੀ ਦੇ ਵਿੱਚ ਐਕਸੀਡੈਂਟ ਹੁੰਦਾ ਬਾਈਕਿੰਗ ਦੌਰਾਨ, ਉਸ ਤੋਂ ਬਾਅਦ ਉਹਨਾਂ ਦਾ ਇਲਾਜ ਫੋਰਟਿਸ ਹਸਪਤਾਲ ਦੇ ਵਿੱਚ ਸ਼ੁਰੂ ਕੀਤਾ ਜਾਂਦਾ ਕਾਫੀ ਸਮੇਂ ਬਾਅਦ, ਕਿਉਂਕਿ ਪਹਿਲਾਂ ਨੂੰ ਹੋਰ ਹਸਪੀਟਲਸ ਦੇ ਵਿੱਚ ਬੱਦੀ ਦੇ ਵਿੱਚ ਲੈ ਕੇ ਜਾਇਆ ਜਾਂਦਾ, ਉਸ ਤੋਂ ਬਾਅਦ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਜਾਂਦਾ, ਜਿੱਥੇ ਉਹਨਾਂ ਦੀ ਹਾਲਤ ਨਾਜ਼ੁਕ ਦੱਸੀ ਜਾਂਦੀ ਆ। ਫਿਰ ਅਰਦਾਸਾਂ ਦਾ ਦੌਰ ਸ਼ੁਰੂ ਹੁੰਦਾ, ਪੂਰਾ ਪੰਜਾਬ, ਦੇਸ਼ ਹੀ, ਜਿੱਥੇ ਜਿੱਥੇ ਪੰਜਾਬੀ ਵਸਦੇ ਨੇ ਜਾਂ ਰਾਜਵੀਰ ਜਵੰਦੇ ਨੂੰ ਜਿਹੜਾ ਵੀ ਜਾਣਦਾ, ਆਮ ਤੋਂ ਖਾਸ, ਹਰ ਕੋਈ ਉਹਨਾਂ ਦੇ ਲਈ ਅਰਦਾਸਾਂ ਕਰਦਾ ਨਜ਼ਰ ਆਉਂਦਾ ਹੈ। ਅਰਦਾਸਾਂ ਦਾ ਅਸਰ ਵੀ ਦੇਖਣ ਨੂੰ ਮਿਲਿਆ ਕਿ ਰਾਜਵੀਰ Jawanda ਦੀ ਸਿਹਤ ਦੇ ਵਿੱਚ ਥੋੜਾ ਸੁਧਾਰ ਡਾਕਟਰਾਂ ਨੇ ਕਿਹਾ ਹੋ ਗਿਆ। ਪਰ ਉਸ ਤੋਂ ਬਾਅਦ ਜੇ ਲਗਾਤਾਰ ਗੱਲ ਕਰ ਲਈਏ Medical Bulletin ਦੀ, ਤਾਂ Medical Bulletin ਜਿਵੇਂ ਜਿਵੇਂ ਰੋਜ਼ ਜਿਹੜਾ Medical Bulletin ਜਾਰੀ ਕੀਤਾ ਜਾਂਦਾ, ਉਸ ਦੇ ਵਿੱਚ ਸਾਫ਼ ਕਰ ਦਿੱਤਾ ਜਾਂਦਾ ਕਿ ਇਹ ਸਥਿਤੀ ਜਿਹੜੀ ਆ ਬਣੀ ਹੋਈ ਆ। ਪਰ ਅੱਜ ਕੁਝ ਅਲੱਗ ਚੀਜ਼ਾਂ ਨਿਕਲ ਕੇ ਸਾਹਮਣੇ ਆਈਆਂ। ਹਸਪੀਟਲ ਬੁਲੇਟਿਨ ਦੇ ਵਿੱਚ ਕਹਿ ਦਿੱਤਾ ਗਿਆ ਕਿ ਲੰਮੇ ਸਮੇਂ ਤੱਕ ਰਾਜਵੀਰ Jawanda ਨੂੰ ਹੁਣ ਵੈਂਟੀਲੇਟਰ ਦੀ ਜ਼ਰੂਰਤ ਪਵੇਗੀ, ਉਹ ਵੈਂਟੀਲੇਟਰ ਤੇ ਹੀ ਜੀਣਗੇ ਹੁਣ ਕਾਫੀ ਸਮਾਂ, ਜਦੋਂ ਤੱਕ ਅਗਲੀ ਸਥਿਤੀ ਜਿਹੜੀ ਆ ਕਲੀਅਰ ਨਹੀਂ ਹੋ ਜਾਂਦੀ। ਪਰ ਇਹ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਜਿਵੇਂ ਜਿਹੜੀ ਡਾਕਟਰੀ ਇਲਾਜ ਚੱਲੇਗਾ, ਉਸ ਤੋਂ ਬਾਅਦ ਜਿਵੇਂ ਜਿਵੇਂ ਸੁਧਾਰ ਹੋਵੇਗਾ। ਪਹਿਲਾਂ ਹੀ ਫੋਰਟਿਸ ਹਸਪਤਾਲ ਦੇ ਡਾਕਟਰਾਂ ਨੇ ਕਿਹਾ ਕਿ ਜੋ ਵੀ ਸਥਿਤੀ ਹੋਵੇਗੀ ਉਹ UPDATE ਪਰਿਵਾਰ ਨੂੰ ਅਤੇ ਮੀਡੀਆ ਨੂੰ ਜ਼ਰੂਰ ਦਿੱਤਾ ਜਾਵੇਗਾ, ਜਾਣਕਾਰੀ ਉਹਨਾਂ ਨੂੰ ਦਿੰਦੇ ਰਵਾਂਗੇ ਟਾਈਮ ਟੂ ਟਾਈਮ, ਇਹ ਉਹਨਾਂ ਦੇ ਵੱਲੋਂ ਕਿਹਾ ਗਿਆ। ਜੋ ਅੱਜ ਦਾ Medical Bulletin ਜਿਹੜਾ ਜਾਰੀ ਕੀਤਾ ਗਿਆ, ਉਸ ਦੇ ਵਿੱਚ ਇਹ ਖੁਲਾਸੇ ਜ਼ਰੂਰ ਹੋਏ ਨੇ, ਗੱਲਾਂ ਜ਼ਰੂਰ ਸਾਹਮਣੇ ਆਈਆਂ ਨੇ ਕਿ ਹਜੇ ਸਥਿਤੀ ਦੇ ਵਿੱਚ ਸੁਧਾਰ ਜ਼ਰੂਰ ਹੈ, ਹਾਲਤ ਠੀਕ ਜ਼ਰੂਰ ਹੈ, ਪਰ ਉਨੀ ਵੀ ਠੀਕ ਨਹੀਂ ਜਿੰਨਾ ਕਿਹਾ ਜਾ ਰਿਹਾ। ਪਰ ਸਥਿਤੀ ਜਿਹੜੀ ਆ ਹਜੇ ਵੀ ਨਾਜ਼ੁਕ ਬਣੀ ਹੋਈ ਆ। ਰਾਜਵੀਰ Jawanda ਹਜੇ ਵੀ ਉਹਨਾਂ ਦੀ ਸਿਹਤ ਜਿਹੜੀ ਆ ਨਾਜ਼ੁਕ ਹੈ। ਦੁਆਵਾਂ ਦਾ ਦੌਰ ਲਗਾਤਾਰ ਜਾਰੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਰਾਜਵੀਰ Jawanda ਕਦੋਂ ਤੱਕ ਠੀਕ ਹੁੰਦੇ ਨੇ, ਕਦੋਂ ਤੱਕ ਉਹਨਾਂ ਨੂੰ ਹੋਸ਼ ਆਉਂਦਾ ਹੈ ਤੇ ਉਹ ਗੱਲ ਕਰਨ ਦੇ ਯੋਗ ਕਦੋਂ ਤੱਕ ਹੁੰਦੇ ਨੇ, ਕਦੋਂ ਲੋਕਾਂ ਨੂੰ ਹੁਣ ਉਹਨਾਂ ਦੀ ਆਵਾਜ਼ ਜਿਹੜੀ ਆ ਸੁਣਨ ਨੂੰ ਮਿਲੇਗੀ। ਹੁਣੇ-ਹੁਣੇ ਆਈ ਰਾਜਵੀਰ Jawanda ਨੂੰ ਲੈ ਕੇ ਵੱਡੀ ਖਬਰ, ਜਾਰੀ ਹੋਇਆ Medical Bulletin, ਹੋਏ ਵੱਡੇ ਖੁਲਾਸੇ। ਪਲੀਜ਼ ਚੰਕ ਤੋਂ ਬਾਅਦ, ਦੋਨੋਂ ਚੰਕਸ ਤੋਂ ਬਾਅਦ ਫੋਟੋਆਂ ਜ਼ਰੂਰ ਲਾ ਦਿਓ ਰਾਜਵੀਰ Jawanda ਦੀਆਂ, ਚੰਕ ਤੋਂ ਬਾਅਦ ਵਿਊ ਸ਼ੁਰੂ ਕਰ ਲਿਓ। ਜੀ ਹਾਂ, ਹਰ ਰੋਜ਼ ਫੋਰਟਿਸ ਹਸਪਤਾਲ ਦੇ ਵੱਲੋਂ ਰਾਜਵੀਰ Jawanda ਦੀ ਸਿਹਤ ਨੂੰ ਲੈ ਕੇ Medical Bulletin ਜਾਰੀ ਕੀਤਾ ਜਾਂਦਾ ਹੈ। ਅੱਜ ਵੀ Medical Bulletin ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਕਈ ਵੱਡੇ ਖੁਲਾਸੇ ਹੋਏ ਨੇ। ਜੋ ਫੋਰਟਿਸ ਹਸਪਤਾਲ ਨੇ ਪਹਿਲਾਂ ਜਾਣਕਾਰੀ ਨਹੀਂ ਦਿੱਤੀ ਸੀ, ਉਹ ਇਸ ਵਾਰ ਅੱਜ ਦੇ Medical Bulletin ਦੇ ਵਿੱਚ ਦਿੱਤੀ ਗਈ ਹੈ। ਦਰਅਸਲ ਪੰਜਾਬੀ ਗਾਇਕ ਰਾਜਵੀਰ Jawanda ਫੋਰਟਿਸ ਹਸਪਤਾਲ ਦੇ ਵਿੱਚ ਵੈਂਟੀਲੇਟਰ ਤੇ ਨੇ। ਉਹਨਾਂ ਨੇ ਕਿਹਾ ਕਿ ਹਜੇ ਕੁਝ ਸਮੇਂ ਤੱਕ ਉਹਨਾਂ ਨੂੰ ਵੈਂਟੀਲੇਟਰ ਦੀ ਜ਼ਰੂਰਤ ਪੈਂਦੀ ਰਹੇਗੀ, ਉਹ ਵੈਂਟੀਲੇਟਰ ਤੇ ਹੀ ਰਹਿਣਗੇ ਕਾਫੀ ਸਮਾਂ, ਜਦੋਂ ਤੱਕ ਅੱਗੇ ਸਥਿਤੀ ਜਿਹੜੀ ਆ ਉਹ ਸਾਫ਼ ਨਹੀਂ ਆ ਜਾਂਦੀ। ਉਹਨਾਂ ਦੀ ਨਿਊਰੋਲੋਜੀਕਲ ਸਥਿਤੀ ਨਾਜ਼ੁਕ ਬਣੀ ਹੋਈ ਹੈ, ਦਿਮਾਗ ਦੀ ਗਤੀਵਿਧੀ ਘੱਟ ਹੈ। ਡਾਕਟਰੀ ਇਲਾਜ ਤੋਂ ਬਾਅਦ ਵੀ ਕੋਈ ਜ਼ਿਆਦਾ ਮਹੱਤਵਪੂਰਨ ਜਾਂ ਕੋਈ ਵੱਡਾ ਸੁਧਾਰ ਉਹਨਾਂ ਦੀ ਸਿਹਤ ਦੇ ਵਿੱਚ ਦਿਖਾਈ ਨਹੀਂ ਦੇ ਰਿਹਾ। ਤੁਹਾਨੂੰ ਦੱਸ ਦਈਏ ਕਿ ਦਿਮਾਗ ਦੇ ਐਮ ਆਰ I scan ਦੇ ਵਿੱਚ ਹਾਈਪੋਕਸਿਕ ਤਬਦੀਲੀਆਂ ਦਿਖਾਈ ਦਿੱਤੀਆਂ ਨੇ, ਜੋ ਕਿ ਪ੍ਰਾਇਮਰੀ ਸੈਂਟਰ ਦੇ ਵਿੱਚ ਦਿੱਤੇ ਗਏ ਸੀ ਪੀ ਆਰ ਦੇ ਸੈਕੰਡਰੀ ਹਨ। ਰੀੜ੍ਹ ਦੀ ਹੱਡੀ ਦੇ ਐਮ ਆਰ I ਨੇ ਸਰਵਾਈਕਲ ਅਤੇ ਡੋਰਸਲ ਖੇਤਰਾਂ ਨੂੰ ਵਿਆਪਕ ਨੁਕਸਾਨ ਦਾ ਖੁਲਾਸਾ ਕੀਤਾ, ਯਾਨੀ ਕਿ ਉਹਨਾਂ ਦੀ ਜੋ ਰੀੜ੍ਹ ਦੀ ਹੱਡੀ ਹੈ ਉਸ ਨੂੰ ਜ਼ਿਆਦਾ ਨੁਕਸਾਨ ਪਹੁੰਚਿਆ, ਜਿਸ ਦੇ ਨਤੀਜੇ ਵਜੋਂ ਇਹਨਾਂ ਅੰਗਾਂ ਦੇ ਵਿੱਚ ਡੂੰਘੀ ਕਮਜ਼ੋਰੀ ਪੈ ਗਈ ਹੈ ਤੇ ਰਾਜਵੀਰ ਜਵੰਦਾ ਨੂੰ ਲੰਮੇ ਸਮੇਂ ਤੱਕ ਵੈਂਟੀਲੇਟਰ ਦੀ ਜ਼ਰੂਰਤ ਹੈ। ਉਹ ਲੰਮੇ ਸਮੇਂ ਤੱਕ ਵੈਂਟੀਲੇਟਰ ਦੀ ਸਹਾਇਤਾ ਤੇ ਰਹਿਣਗੇ। ਤਾਂ ਇਹ Medical Bulletin ਦੇ ਵਿੱਚ ਸਾਫ਼ ਕਰ ਦਿੱਤਾ ਗਿਆ ਕਿ ਉਹਨਾਂ ਦੀ ਸਥਿਤੀ, ਉਹਨਾਂ ਦਾ ਜੋ ਸਿਹਤ ਦੇ ਵਿੱਚ ਸੁਧਾਰ ਹੈ ਉਹ ਥੋੜਾ ਜ਼ਰੂਰ ਹੋਇਆ, ਪਰ ਉਸ ਹਿਸਾਬ ਦੇ ਨਾਲ ਹਜੇ ਸੁਧਾਰ ਨਹੀਂ ਹੋਇਆ ਕਿ ਕਿਹਾ ਜਾ ਸਕੇ ਕਿ ਉਹਨਾਂ ਨੂੰ ਵੈਂਟੀਲੇਟਰ ਤੋਂ ਹਟਾ ਦਿੱਤਾ ਜਾਵੇਗਾ, ਉਤਾਰ ਦਿੱਤਾ ਜਾਵੇਗਾ। ਵੈਂਟੀਲੇਟਰ ਤੇ ਉਹ ਲੰਮੇ ਸਮੇਂ ਤੱਕ ਰਹਿ ਸਕਦੇ ਨੇ। ਇਹ ਅੱਜ ਦੇ Medical Bulletin ਦੇ ਵਿੱਚ ਸਾਫ਼ ਕਰ ਦਿੱਤਾ ਗਿਆ, ਕਲੀਅਰ ਕਰ ਦਿੱਤਾ ਗਿਆ। ਰਾਜਵੀਰ ਜਵੰਦਾ ਦਾ ਬੱਦੀ ਦੇ ਵਿੱਚ ਐਕਸੀਡੈਂਟ ਹੁੰਦਾ ਬਾਈਕਿੰਗ ਦੌਰਾਨ, ਉਸ ਤੋਂ ਬਾਅਦ ਉਹਨਾਂ ਦਾ ਇਲਾਜ ਫੋਰਟਿਸ ਹਸਪਤਾਲ ਦੇ ਵਿੱਚ ਸ਼ੁਰੂ ਕੀਤਾ ਜਾਂਦਾ ਕਾਫੀ ਸਮੇਂ ਬਾਅਦ, ਕਿਉਂਕਿ ਪਹਿਲਾਂ ਉਹਨਾਂ ਨੂੰ ਹੋਰ ਹਸਪੀਟਲਸ ਦੇ ਵਿੱਚ ਬੱਦੀ ਦੇ ਵਿੱਚ ਲੈ ਕੇ ਜਾਇਆ ਜਾਂਦਾ। ਉਸ ਤੋਂ ਬਾਅਦ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਜਾਂਦਾ, ਜਿੱਥੇ ਉਹਨਾਂ ਦੀ ਹਾਲਤ ਨਾਜ਼ੁਕ ਦੱਸੀ ਜਾਂਦੀ ਆ। ਫਿਰ ਅਰਦਾਸਾਂ ਦਾ ਦੌਰ ਸ਼ੁਰੂ ਹੁੰਦਾ, ਪੂਰਾ ਪੰਜਾਬ, ਦੇਸ਼ ਹੀ, ਜਿੱਥੇ ਜਿੱਥੇ ਪੰਜਾਬੀ ਵਸਦੇ ਨੇ ਜਾਂ ਰਾਜਵੀਰ ਜਵੰਦੇ ਨੂੰ ਜਿਹੜਾ ਵੀ ਜਾਣਦਾ, ਆਮ ਤੋਂ ਖਾਸ, ਹਰ ਕੋਈ ਉਹਨਾਂ ਦੇ ਲਈ ਅਰਦਾਸਾਂ ਕਰਦਾ ਨਜ਼ਰ ਆਉਂਦਾ ਹੈ। ਅਰਦਾਸਾਂ ਦਾ ਅਸਰ ਵੀ ਦੇਖਣ ਨੂੰ ਮਿਲਿਆ ਕਿ ਰਾਜਵੀਰ ਜਵੰਦਾ ਦੀ ਸਿਹਤ ਦੇ ਵਿੱਚ ਥੋੜਾ ਸੁਧਾਰ ਡਾਕਟਰਾਂ ਨੇ ਕਿਹਾ ਹੋ ਗਿਆ। ਪਰ ਉਸ ਤੋਂ ਬਾਅਦ ਜੇ ਲਗਾਤਾਰ ਗੱਲ ਕਰ ਲਈਏ Medical Bulletin ਦੀ, ਤਾਂ Medical Bulletin ਜਿਵੇਂ ਜਿਵੇਂ ਰੋਜ਼ ਜਿਹੜਾ Medical Bulletin ਜਾਰੀ ਕੀਤਾ ਜਾਂਦਾ, ਉਸ ਦੇ ਵਿੱਚ ਸਾਫ਼ ਕਰ ਦਿੱਤਾ ਜਾਂਦਾ ਕਿ ਇਹ ਸਥਿਤੀ ਜਿਹੜੀ ਆ ਬਣੀ ਹੋਈ ਆ। ਪਰ ਅੱਜ ਕੁਝ ਅਲੱਗ ਚੀਜ਼ਾਂ ਨਿਕਲ ਕੇ ਸਾਹਮਣੇ ਆਈਆਂ। ਹਸਪੀਟਲ ਬੁਲੇਟਿਨ ਦੇ ਵਿੱਚ ਕਹਿ ਦਿੱਤਾ ਗਿਆ ਕਿ ਲੰਮੇ ਸਮੇਂ ਤੱਕ ਰਾਜਵੀਰ ਜਵੰਦਾ ਨੂੰ ਹੁਣ ਵੈਂਟੀਲੇਟਰ ਦੀ ਜ਼ਰੂਰਤ ਪਵੇਗੀ, ਉਹ ਵੈਂਟੀਲੇਟਰ ਤੇ ਹੀ ਜੀਣਗੇ ਹੁਣ ਕਾਫੀ ਸਮਾਂ, ਜਦੋਂ ਤੱਕ ਅਗਲੀ ਸਥਿਤੀ ਜਿਹੜੀ ਆ ਕਲੀਅਰ ਨਹੀਂ ਹੋ ਜਾਂਦੀ। ਪਰ ਇਹ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਜਿਵੇਂ ਜਿਹੜੀ ਡਾਕਟਰੀ ਇਲਾਜ ਚੱਲੇਗਾ, ਉਸ ਤੋਂ ਬਾਅਦ ਜਿਵੇਂ ਜਿਵੇਂ ਸੁਧਾਰ ਹੋਵੇਗਾ, ਪਹਿਲਾਂ ਹੀ ਫੋਰਟਿਸ ਹਸਪਤਾਲ ਦੇ ਡਾਕਟਰਾਂ ਨੇ ਕਿਹਾ ਕਿ ਜੋ ਵੀ ਸਥਿਤੀ ਹੋਵੇਗੀ ਉਹ UPDATE ਪਰਿਵਾਰ ਨੂੰ ਅਤੇ ਮੀਡੀਆ ਨੂੰ ਜ਼ਰੂਰ ਦਿੱਤਾ ਜਾਵੇਗਾ, ਜਾਣਕਾਰੀ ਉਹਨਾਂ ਨੂੰ ਦਿੰਦੇ ਰਵਾਂਗੇ ਟਾਈਮ ਟੂ ਟਾਈਮ, ਇਹ ਉਹਨਾਂ ਦੇ ਵੱਲੋਂ ਕਿਹਾ ਗਿਆ। ਜੋ ਅੱਜ ਦਾ Medical Bulletin ਜਿਹੜਾ ਜਾਰੀ ਕੀਤਾ ਗਿਆ, ਉਸ ਦੇ ਵਿੱਚ ਇਹ ਖੁਲਾਸੇ ਜ਼ਰੂਰ ਹੋਏ ਨੇ, ਗੱਲਾਂ ਜ਼ਰੂਰ ਸਾਹਮਣੇ ਆਈਆਂ ਨੇ ਕਿ ਹਜੇ ਸਥਿਤੀ ਦੇ ਵਿੱਚ ਸੁਧਾਰ ਜ਼ਰੂਰ ਹੈ, ਹਾਲਤ ਠੀਕ ਜ਼ਰੂਰ ਹੈ, ਪਰ ਉਨੀ ਵੀ ਠੀਕ ਨਹੀਂ ਜਿੰਨਾ ਕਿਹਾ ਜਾ ਰਿਹਾ। ਪਰ ਸਥਿਤੀ ਜਿਹੜੀ ਆ ਹਜੇ ਵੀ ਨਾਜ਼ੁਕ ਬਣੀ ਹੋਈ ਆ। ਰਾਜਵੀਰ ਜਵੰਦਾ ਹਜੇ ਵੀ ਉਹਨਾਂ ਦੀ ਸਿਹਤ ਜਿਹੜੀ ਆ ਨਾਜ਼ੁਕ ਹੈ। ਦੁਆਵਾਂ ਦਾ ਦੌਰ ਲਗਾਤਾਰ ਜਾਰੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਰਾਜਵੀਰ ਜਵੰਦਾ ਕਦੋਂ ਤੱਕ ਠੀਕ ਹੁੰਦੇ ਨੇ, ਕਦੋਂ ਤੱਕ ਉਹਨਾਂ ਨੂੰ ਹੋਸ਼ ਆਉਂਦਾ ਹੈ ਤੇ ਉਹ ਗੱਲ ਕਰਨ ਦੇ ਯੋਗ ਕਦੋਂ ਤੱਕ ਹੁੰਦੇ ਨੇ, ਕਦੋਂ ਲੋਕਾਂ ਨੂੰ ਹੁਣ ਉਹਨਾਂ ਦੀ ਆਵਾਜ਼ ਜਿਹੜੀ ਆ ਸੁਣਨ ਨੂੰ ਮਿਲੇਗੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।